ਪ੍ਰੇਜ਼ the Lord, ਸਭ ਨੂੰ ਜੈ ਮਸੀਹ ਦੀ। ਇੱਕ ਵਾਰੀ ਫੇਰ ਅਸੀਂ ਖੁਦਾ ਦਾ ਬੜਾ ਹੀ ਸ਼ੁਕਰ ਕਰਨੇ ਆਂ ਕਿ ਖੁਦਾ ਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਇੱਕ ਵਾਰੀ ਫੇਰ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋਈਏ ਔਰ ਅਸੀਂ ਤੁਹਾਨੂੰ ਆਪਣੇ ਪ੍ਰੋਗਰਾਮ ਵਿੱਚ ਸੱਚ ਵਿੱਚੋਂ ਸੱਚ ਨੂੰ ਪਹਿਚਾਨੋ ਚ welcome ਕਰਨੇ ਆਂ। ਔਰ ਖੁਦਾ ਦਾ ਬੜਾ ਫਜ਼ਲ ਹੈ ਕਿ ਇੱਕ ਵਾਰੀ ਫੇਰ ਸਾਡੇ ਨਾਲ ਸਾਡੇ ਪਾਸਟਰ ਜੀ, ਪਾਸਟਰ ਜੌਨ ਇਕਬਾਲ ਗਿੱਲ ਜੀ ਮੌਜੂਦ ਨੇ।
ਜੈ ਮਸੀਹ ਕੀ ਜੀ ਸਾਰਿਆਂ ਨੂੰ।
ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰ ਰੋਜ਼ ਇੱਕ ਅਸੀਂ ਨਵੇਂ ਸਵਾਲ ਦੇ ਨਾਲ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋਨੇ ਆਂ, ਔਰ ਜਿਹੜਾ ਅੱਜ ਦਾ ਸਾਡਾ ਸਵਾਲ ਏ, ਇਹ ਇੱਕ ਬਾਈਬਲ ਦੀ ਵਰਸ ਏ, ਮੈਥਿਊ 7:7, ਮੱਤੀ 7:7। ਤੇ ਪਾਸਟਰ ਜੀ, ਇਹ ਮੈਂ ਵਰਸ ਪੜ੍ਹਾਂਗਾ ਤੇ ਮੈਂ ਚਾਹਵਾਂਗਾ ਕਿ ਇਹਦਾ ਤੁਸੀਂ ਸਾਨੂੰ ਅੱਜ ਮਤਲਬ ਸਮਝਾਣਾ ਹੈ ਕਿ ਇਸ ਵਰਸ ਦੇ ਪਿੱਛੇ ਖੁਦਾ ਦਾ ਕੀ ਭੇਦ ਏ, ਜੀ, ਜਿਹੜਾ ਉਹ ਆਪਣੇ ਲੋਕਾਂ ਤੱਕ ਪਹੁੰਚਾਣਾ ਚਾਹੁੰਦੇ ਨੇ।
ਸ਼ੋਰ, ਜ਼ਰੂਰ।
ਹਾਂਜੀ, ਵਰਸ ਏ ਮੈਥਿਊ 7:7, "मांगो तो तुमको दिया जाएगा, ढूंढो तो पाओगे, दरवाज़ा खटखटाओ तो तुम्हारे वास्ते खोला जाएगा।" ਤੇ ਇਹਦਾ ਅਸੀਂ ਮਤਲਬ ਸਮਝਣਾ ਚਾਹੁੰਦੇ ਹਾਂ ਕਿ ਇਹਦੇ ਪਿੱਛੇ ਕੀ ਵੱਡਾ ਭੇਦ ਏ ਜਿਹੜਾ ਖੁਦਾ, ਇੱਥੇ ਯਿਸੂ ਮਸੀਹ ਆਪਣੇ, ਯਿਸੂ ਮਸੀਹ ਦੇ ਮੂੰਹ ਦੇ ਅਲਫਾਜ਼ ਨੇ, ਯਿਸੂ ਮਸੀਹ ਆਪਣੇ ਲੋਕਾਂ ਨੂੰ ਤਾਲੀਮ ਦੇ ਰਹੇ ਨੇ, ਸ਼ਾਗਿਰਦਾਂ ਨੂੰ ਤੇ ਉੱਥੇ ਹੋਰ ਲੋਕਾਂ ਨੂੰ। ਤੇ ਇਹ ਕੀ ਇੱਥੇ ਭੇਦ ਕੀ ਏ, ਕੀ ਸਮਝਾਣਾ ਚਾਹ ਰਹੇ ਨੇ, ਇਹਦੇ ਤੇ ਤੁਸੀਂ ਥੋੜ੍ਹੀ ਜਿਹੀ ਰੋਸ਼ਨੀ ਪਾਵੋ ਅੱਜ।
ਦੇਖੋ, ਜੇ ਤੇ ਸਿੰਪਲੀ ਦੇਖਿਆ ਜਾਵੇ ਤੇ ਕੋਈ ਭੇਤ ਨਹੀਂ ਗਾ, ਪਰ ਅਸੀਂ ਇਹ ਵੀ ਜਾਣਦੇ ਹਾਂ ਕਿ ਬਾਈਬਲ ਦੀ ਹਰ ਆਇਤ ਹੀ ਭੇਤ ਆ, ਇੱਕ ਇੱਕ ਸ਼ਬਦ ਭੇਤ ਆ।
ਜੀ।
ਸੋ ਸਮਝਣਾ ਪੈਣਾ ਆ, ਤਕਰੀਬਨ ਤਕਰੀਬਨ ਅਸੀਂ ਇਸ ਗੱਲ ਨੂੰ ਟੱਚ ਕਰਦੇ ਹੀ ਰਹਿੰਦੇ ਹਾਂ ਵੀ ਬਾਈਬਲ ਨੂੰ ਸਾਨੂੰ ਦੋ ਹਿੱਸਿਆਂ ਦੇ ਵਿੱਚ ਦਿੱਤਾ ਗਿਆ।
ਜੀ।
ਇੱਕ ਓਲਡ ਟੈਸਟਮੈਂਟ ਹੈ ਤੇ ਇੱਕ ਨਿਊ ਟੈਸਟਾਮੈਂਟ।
ਬਿਲਕੁਲ।
ਇੱਕ ਪੁਰਾਣਾ ਅਹਿਦਨਾਮਾ ਹੈ ਤੇ
ਅਹਿਦਨਾਮਾ। ਇੱਕ ਨਵਾਂ ਅਹਿਦਨਾਮਾ।
ਸੋ ਕੋਈ ਨਾ ਕੋਈ ਕਾਰਨ ਤੇ ਹੋਊਗਾ ਜਿਹਦਾ ਕਰਕੇ ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਬਾਈਬਲ ਨੂੰ ਦੋ ਹਿੱਸਿਆਂ ਦੇ ਵਿੱਚ ਦਿੱਤਾ।
ਜੀ।
ਸੋ ਹੁਣ ਇਹਨਾਂ ਚੀਜ਼ਾਂ ਨੂੰ ਸਮਝਣ ਦੇ ਲਈ ਪਰਮੇਸ਼ਰ ਨੇ ਸਾਨੂੰ ਪਵਿੱਤਰ ਆਤਮਾ, ਪਾਕ ਰੂਹ ਦਿੱਤਾ।
ਬਿਲਕੁਲ।
ਫਿਰ ਜਿਵੇਂ ਅਸੀਂ ਦੇਖਦੇ ਹਾਂ ਬਾਈਬਲ ਦੀਆਂ ਕਿਤਾਬਾਂ ਨੂੰ, ਅਸੀਂ ਦੇਖਦੇ ਜੈਨਸਿਸ, ਐਕਸੋਡਸ, ਲੈਵਿਟੀਕਸ, ਇੱਦਾਂ ਅਸੀਂ ਜਦੋਂ ਰੂਟੀਨ ਵਿੱਚ ਦੇਖਦੇ ਤੇ ਸਾਨੂੰ ਕਈ ਵਾਰੀ ਇੱਦਾਂ ਲੱਗਦਾ ਵੀ ਇਹ ਇੱਦਾਂ ਰੂਟੀਨ ਵਾਈਜ਼ ਲਿਖੀਆਂ ਹੋਈਆਂ, ਲੇਕਿਨ ਜਦੋਂ ਉਹਦਾ ਗਹਿਨ ਅਸੀਂ ਵਿਚਾਰ ਕਰਦੇ ਹਾਂ ਗਹਿਰਾਈ ਦੇ ਵਿੱਚ, ਤੇ ਸਾਨੂੰ ਇਹ ਵੀ ਪਤਾ ਲੱਗਦਾ ਹੈ ਵੀ ਸੀਰੀਅਲ ਵਾਈਜ਼ ਨਹੀਂ, ਪਰਮੇਸ਼ਰ ਨੇ ਬੜੀ ਤਰਤੀਬ ਦੇ ਨਾਲ ਹਰੇਕ ਬੁੱਕ ਨੂੰ ਸੈੱਟ ਕਰਨ ਦੇ ਲਈ ਆਪਣੇ ਲੋਕਾਂ ਨੂੰ ਮੱਤ ਦਿੱਤੀ ਹੈ। ਹੁਣ ਜਿਹੜਾ ਅਯੂਬ ਆ, ਉਹ ਅਬਰਾਹਮ ਹੋਣਾਂ ਦੇ ਸਮੇਂ ਦੇ ਲਾਗੇ ਛਾਗੇ ਦਾ ਆ। ਅਬਰਾਹਮ ਹੋਣਾਂ ਦਾ ਜਿਹੜਾ ਜ਼ਿਕਰ ਹੈ, ਉਹ ਅਸੀਂ ਜੈਨਸਿਸ ਵਿੱਚ ਪੜ੍ਹਦੇ ਹਾਂ ਤੇ ਅਯੂਬ ਦੀ ਕਿਤਾਬ ਦਾ ਕਿੰਨਵੇਂ ਨੰਬਰ ਤੇ ਜਾ ਕੇ।
ਇੰਜ ਈ ਗੱਲ ਹੈ।
ਸੋ ਪਰਮੇਸ਼ਵਰ ਨੇ ਹਰ ਚੀਜ਼ ਨੂੰ ਤਰਤੀਬ ਦੇ ਨਾਲ ਰੱਖਿਆ ਤੇ ਆਪਣੇ ਲੋਕਾਂ ਨੂੰ ਉਹਨੇ ਪਾਕ ਰੂਹ ਦਿੱਤਾ। ਪਾਕ ਰੂਹ ਇਸੇ ਕਰਕੇ ਦਿੱਤਾ ਕਿ ਸਾਰਾ ਕਲਾਮ ਜਿਹੜਾ ਪਾਕ ਰੂਹ ਦੇ ਵਸੀਲੇ ਦੇ ਨਾਲ ਲਿਖਾਇਆ ਗਿਆ ਔਰ 40 ਲਿਖਾਰੀ ਆ ਜਿਨ੍ਹਾਂ ਨੇ ਪਵਿੱਤਰ ਆਤਮਾ ਨੇ ਜੈਸਾ ਉਹਨਾਂ ਨੂੰ ਲਿਖਣ ਲਈ ਆਖਿਆ ਵੈਸਾ ਉਹਨਾਂ ਨੇ ਲਿਖਿਆ।
ਕੀਤਾ, ਬਿਲਕੁਲ।
ਸੋ ਲਿਖਾਉਣ ਵਾਲਾ ਜਿਹੜਾ ਆ ਉਹ ਪਵਿੱਤਰ ਆਤਮਾ ਹੈ।
ਪਾਕ ਰੂਹ ਹੈ, ਹਾਂਜੀ।
ਸੋ ਪਾਕ ਰੂਹ ਜਿਹੜਾ ਲਿਖਾਉਣ ਵਾਲਾ ਆ ਉਹ ਇਸੇ ਲਈ ਦਿੱਤਾ ਗਿਆ ਕਿ ਅਸੀਂ ਪਰਮੇਸ਼ਵਰ ਦੀ ਹਰੇਕ ਉਸ ਬਰੀਕ ਗੱਲ ਨੂੰ ਸਮਝ ਸਕੀਏ।
ਜੀ।
ਜਿਹੜਾ ਪੁਰਾਣਾ ਨੇਮ ਹੈ ਨਾ, ਉਹ ਜ਼ਿਆਦਾਤਰ ਸਰੀਰਕ ਚੀਜ਼ਾਂ ਦੇ ਉੱਤੇ ਜ਼ਿਆਦਾ ਧਿਆਨ ਰੱਖਦਿਆਂ ਹੋਇਆਂ ਉਹਨੂੰ ਲਿਖਿਆ ਗਿਆ ਹੈ। ਮੋਸਟਲੀ ਜਿਹੜੇ ਵਾਅਦੇ ਆ ਉਹ ਧਰਤੀ ਨਾਲ ਸੰਬੰਧਿਤ ਸੀਗੇ। ਮੋਸਟਲੀ ਚੀਜ਼ਾਂ ਜਿਹੜੀਆਂ ਸੀਗੀਆਂ ਉਹਨਾਂ ਦਾ ਧਰਤੀ ਦੇ ਨਾਲ ਲੈਣਾ ਦੇਣਾ ਸੀਗਾ, ਔਰ ਕਿਉਂਕਿ ਅਜੇ ਪੂਰਾ ਹੋਣਾ ਸੀ ਇਸ ਲਈ ਉਹਨੂੰ ਅਸੀਂ ਦੇਖਦੇ ਹਾਂ ਵੀ ਪਰਮੇਸ਼ਵਰ ਨੇ ਆਪ ਕੁਝ ਚੀਜ਼ਾਂ ਐਸੀਆਂ ਉਹਨਾਂ ਸਮਿਆਂ ਦੇ ਵਿੱਚ ਨਹੀਂ ਹੋਣ ਦਿੱਤੀਆਂ। ਇਸ ਲਈ ਹੋਣ ਦਿੱਤੀਆਂ ਕਿਉਂਕਿ ਉਹ ਅਗੰਮ ਗਿਆਨੀ ਹੋਣ ਦਾ ਕਰਕੇ, ਸਭ ਕੁਝ ਪਹਿਲਾਂ ਤੋਂ ਜਾਣਨ ਵਾਲਾ ਹੋਣ ਦਾ ਕਰਕੇ ਉਹਨੂੰ ਪਤਾ ਸੀ ਕਿਹੜੀ ਚੀਜ਼ ਨੂੰ ਕਿਸ ਸਮੇਂ ਦੇ ਉੱਤੇ ਮੈਂ ਪੇਸ਼ ਕਰਨਾ ਹੈ।
ਜੀ।
ਸੋ ਪ੍ਰਭੂ ਯਿਸੂ ਮਸੀਹ ਨੇ ਇਸੇ ਕਰਕੇ ਆ ਕੇ ਕਿਹਾ, ਮੈਂ ਲਿਖਤ ਨੂੰ ਮਿਟਾਉਣ ਨਹੀਂ ਬਲਕਿ ਪੂਰਾ ਕਰਨ ਆਇਆ।
ਮੈਂ ਸ਼ਰੀਅਤ ਨੂੰ ਪੂਰਾ ਕਰਨਾ।
ਸੋ ਐਸੀ ਗੱਲ ਨਹੀਂ ਕਿ ਸ਼ਰੀਅਤ ਅਧੂਰੀ ਸੀ ਜਾਂ ਪਰਮੇਸ਼ਵਰ ਕੋਲੋਂ ਕੋਈ ਗਲਤੀ ਹੋਈ ਸੀ, ਠੀਕ ਹੈ ਨਾ, ਉਹ ਅਧੂਰੀ ਸੀ ਨਾ ਕੋਈ ਗਲਤੀ ਹੋਈ ਸੀਗੀ, ਸਿਰਫ ਪਰਮੇਸ਼ਵਰ ਦੀ ਇੱਕ ਪਲਾਨਿੰਗ ਹੈ। ਇਸ ਲਈ ਕਹਿੰਦਾ ਅਧੂਰੇ ਨੂੰ ਪੂਰਾ ਕਰਨ ਆਇਆ। ਤੇ ਇਹਦਾ ਮਤਲਬ ਇਹ ਨਹੀਂ ਪਰਮੇਸ਼ਵਰ ਕੋਲ ਪਿੱਛੇ ਕੋਈ ਗਲਤੀ ਹੋ ਗਈ ਸੀ ਜਿਹਨੂੰ ਪਰਮੇਸ਼ਵਰ ਨੂੰ ਦਰੁਸਤ ਕਰਨ ਲੱਗਾ।
ਹਾਂਜੀ। <laughs>
ਨਹੀਂ ਸਮਝੇ? ਅਧੂਰੇ ਨੂੰ ਪੂਰਾ ਕਰਨ ਦਾ ਮਤਲਬ ਪਰਮੇਸ਼ਵਰ ਨੇ ਆਪ ਆਪਣੀ ਹੀ, ਕਿਉਂਕਿ ਲਿਖਿਆ ਉਹ ਆਪਣੀ ਹੀ ਇੱਛਾ ਦੇ ਮੁਤਾਬਕ ਕੰਮ ਕਰਦਾ ਹੈ ਹਾਂਜੀ, ਤੇ ਉਹ ਉਸੇ ਤਰ੍ਹਾਂ ਹੀ ਕਰਦਾ ਹੈ, ਔਰ ਉਹ ਕਰਦਾ ਸੀ, ਕਰਦਾ ਹੈ ਤੇ ਉੱਦਾਂ ਹੀ ਕਰਨਾ ਉਹਨੇ।
ਔਰ ਹਰ ਸ਼ੈ ਦਾ ਸਮਾਂ ਠਹਿਰਾਇਆ ਹੋਇਆ। ਬਿਲਕੁਲ।
ਸੋ ਉਹਦਾ ਕੰਮ ਕਰਨ ਦਾ ਆਪਣਾ ਇੱਕ ਸਟਾਈਲ ਹੈ, ਇੱਕ ਅੰਦਾਜ਼ ਹੈ। ਸੋ ਇਹ ਚੀਜ਼ਾਂ ਜਦੋਂ ਸਾਨੂੰ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ, ਫਿਰ ਵਚਨ ਵੀ ਸਮਝ ਆਉਣਾ ਸ਼ੁਰੂ ਹੋ ਜਾਂਦਾ। ਅੱਜ ਕੀ ਹੈ, ਜ਼ਿਆਦਾਤਰ ਦੁਨੀਆ ਨਾ ਉਹ ਜਿਹੜਾ ਸਰੀਰਕ ਲਿਹਾਜ਼ ਦੇ ਨਾਲ ਹੈ ਤੇ ਉਹ ਜਿਹੜਾ ਆਤਮਿਕ ਲਿਹਾਜ਼ ਦੇ ਨਾਲ ਹੈ, ਉਹ ਦੋਨਾਂ ਨੂੰ ਇੱਕ ਕਰਕੇ ਵੇਖਦੀ ਹੈ, ਮਿਕਸ ਕਰਦੇ।
ਮਿਕਸ ਕਰ ਲੈਂਦੇ।
ਉਹਦੇ ਮਿਕਸ ਹੋਣ ਦਾ ਕਰਕੇ ਅੱਜ ਕਲੀਸਿਆ ਨੂੰ ਜਿਹੜਾ ਸਹੀ ਪ੍ਰਕਾਸ਼ਨ ਹੈ ਨਾ, ਉਹ ਨਹੀਂ ਮਿਲ ਰਿਹਾ। ਸਹੀ ਮੁਕਾਸ਼ਫਾ ਲੋਕਾਂ ਤੱਕ ਪਹੁੰਚਦਾ ਨਹੀਂ ਹੈ, ਕਿਉਂਕਿ ਓਲਡ ਟੈਸਟਮੈਂਟ ਜਿਹਦੇ ਬਾਰੇ ਯਿਸੂ ਮਸੀਹ ਕਹਿੰਦਾ ਮੈਂ ਅਧੂਰੇ ਨੂੰ ਪੂਰਾ ਕਰਨ ਆਇਆ, ਤੇ ਹੁਣ ਜਦੋਂ ਪੂਰਾ ਹੋ ਗਿਆ ਤੇ ਫਿਰ ਅਧੂਰੇ ਵੱਲ ਧਿਆਨ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਫਿਰ ਕਈ ਲੋਕ ਕਹਿੰਦੇ ਅੱਛਾ ਜੇ ਹੁਣ ਪੂਰਾ ਹੋ ਗਿਆ ਤੇ ਅਧੂਰੇ ਵੱਲ ਧਿਆਨ ਕਰਨ ਦੀ ਲੋੜ ਨਹੀਂ ਆ, ਤੇ ਫਿਰ ਉਹ ਅਧੂਰਾ ਲਿਖਿਆ ਗੱਲ ਹੀ।
ایہہ وی تے دوجی گل ایہہ اے کہ پڑھنے ہون فیر اسیں کیوں پڑھنے آں؟
آہو، وی مطلب کہن دا بھاو جدوں ادھورا پورا ہو گیا ਯਿਸੂ ਮਸੀਹ ਦੇ ਆਉਣ ਤੇ, ਤੇ ਫਿਰ ਪੂਰਾ ਹੀ ਤੇ ਰੱਖੋ।
تے اسیں ਸਿਰਫ਼ ਨਵਾਂ ਅਹਿਦਨਾਮਾ ਪੜ੍ਹੀਏ
ਹੁਣ ਮੰਨ ਕੇ ਚਲੋ ਮਿਸਾਲ ਦੇ ਤੌਰ ਦੇ ਉੱਤੇ ਵੀ ਅਸੀਂ ਇੱਥੇ ਕੋਈ ਵੀ ਚੀਜ਼ ਮੰਨ ਲਓ ਲਿਆਂਦੀ ਆ ਤੇ ਅਸੀਂ ਉਹ ਚੀਜ਼ਾਂ ਚੇਂਜ ਕਰਦੇ ਰਹੇ ਆਂ ਜ਼ਰੂਰਤ ਦੇ ਮੁਤਾਬਕ ਨਾ, ਵੀ ਆਹ ਉਹ ਤੋਂ ਹੋਰ ਵਧੀਆ ਰਿਜ਼ਲਟ ਦੇ ਸਕਦੀ, ਆਹ ਉਹ ਤੋਂ ਹੋਰ ਵਧੀਆ ਰਿਜ਼ਲਟ ਦੇ ਸਕਦੀ ਐ।
ਬਿਲਕੁਲ।
ਤੇ ਹੁਣ ਸਰੀਰਕ ਲਿਹਾਜ਼ ਨਾਲ ਦੇਖਾਂਗੇ ਤੇ ਜਦੋਂ ਸਾਨੂੰ ਪਤਾ ਲੱਗ ਗਿਆ, ਹਾਂਜੀ, ਆਹ ਮੰਨ ਲਓ ਕਿ ਚਲੋ ਅਸੀਂ ਇਹੀ ਲਿਆਂਦੇ ਆ, ਤੇ ਸਾਨੂੰ ਪਤਾ ਲੱਗ ਗਿਆ ਵੀ ਇਹ ਹੁਣ ਸਾਡੀ ਜਿੰਨੀ ਜ਼ਰੂਰਤ ਸੀ ਨਾ, ਉਹਦੇ ਮੁਤਾਬਕ ਇਹ ਸੈੱਟ ਆ।
ਬਿਲਕੁਲ।
ਹਾਂਜੀ, ਤੇ ਫਿਰ ਪੁਰਾਣਾ ਕਾਹਦੇ ਲਈ ਰੱਖਿਆ? ਹਾਂਜੀ।
ਹਾਂ, ਸੁੱਟ ਨਹੀਂ ਛੱਡਿਆ।
ਹਾਂਜੀ, ਤੇ ਕੀ ਆਪਾਂ ਪੁਰਾਣੇ ਸੁੱਟ ਛੱਡੇ?
ਸੁੱਟੇ ਨਹੀਂ ਜੀ, ਸੁੱਟੇ ਕੋਈ ਨਹੀਂ ਐ।
ਸੁੱਟੇ ਕੋਈ ਨਹੀਂ, ਹੈ ਨਾ?
ਹਾਂ ਜੀ।
ਉਹ ਵੀ ਰੱਖੇ ਹੋਏ ਆ।
ਉਹ ਵੀ ਰੱਖੇ ਹੋਏ ਆ।
ਤੇ ਬੇਸ਼ੱਕ ਹੁਣ ਅਸੀਂ ਉਹਨੂੰ ਇਸਤੇਮਾਲ ਵੀ ਨਾ ਕਰੀਏ।
ਹਾਂ ਜੀ।
ਬੇਸ਼ੱਕ ਉਹਦੀ ਹੁਣ ਸਾਨੂੰ ਜ਼ਰੂਰਤ ਵੀ ਨਹੀਂ ਰਹੀ, ਕਿਉਂਕਿ ਜਿਹੜੀ ਚੀਜ਼ ਸਾਨੂੰ ਚਾਹੀਦੀ ਉਹ ਤੇ ਮਿਲ ਗਈ ਐ, ਪਰ ਫਿਰ ਵੀ ਅਸੀਂ ਉਹ ਰੱਖੇ ਹੋਏ ਆ। ਉਹਨਾਂ ਰੱਖਣ ਦੇ ਪਿੱਛੇ ਸਰੀਰਕ ਲਿਹਾਜ਼ ਨਾਲ ਤੇ ਕਈ ਕਾਰਨ ਹੁੰਦੇ, ਪਰ ਉਹ ਪਰਮੇਸ਼ਵਰ ਦਾ ਕੰਮ ਆ। ਸੋ ਪਰਮੇਸ਼ਵਰ ਨੇ ਪੁਰਾਣੀ ਸ਼ਰੀਅਤ ਨੂੰ ਰੱਖਿਆ, ਇਸੇ ਲਈ ਰੱਖਿਆ ਕਿ ਬੀਤੇ ਸਮਿਆਂ ਦੇ ਵਿੱਚ ਪਰਮੇਸ਼ਵਰ ਕਿਵੇਂ ਆਪਣੇ ਲੋਕਾਂ ਦੇ ਨਾਲ ਚੱਲਿਆ, ਉਹਨੂੰ ਅਸੀਂ ਸਮਝ ਸਕੀਏ। ਪਰਮੇਸ਼ਵਰ ਦੀ ਪਾਕੀਜ਼ਗੀ ਦਾ ਕੀ ਲੈਵਲ ਆ, ਉਹਦੀ ਪਵਿੱਤਰਤਾਈ ਦਾ, ਹੋਲੀਨੈਸ ਦਾ ਕੀ ਲੈਵਲ ਆ, ਅਸੀਂ ਉਹਨੂੰ ਸਮਝ ਸਕੀਏ।
ਸਮਝ ਸਕੀਏ।
ਪਰਮੇਸ਼ਵਰ ਕਿਹੋ ਜਿਹੀਆਂ ਗੱਲਾਂ ਨੂੰ ਬਰਦਾਸ਼ਤ ਕਰ ਸਕਦਾ ਐ ਕਿਹੋ ਜਿਹੀਆਂ ਗੱਲਾਂ ਨੂੰ ਨਹੀਂ ਕਰ ਸਕਦਾ।
ਤੇ ਕਿਹੋ ਜਿਹੀਆਂ ਨਹੀਂ ਕਰਦਾ। ਬਿਲਕੁਲ।
ਪਰਮੇਸ਼ਵਰ ਗੁਨਾਹਗਾਰ ਦੇ ਨਾਲ ਕਿੱਦਾਂ ਚੱਲਿਆ ਆ ਤੇ ਧਰਮੀ ਦੇ ਨਾਲ ਕਿੱਦਾਂ
ਧਰਮੀ ਨਾਲ ਕਿੱਦਾਂ ਚੱਲਿਆ, ਬਿਲਕੁਲ।
ਪਰਮੇਸ਼ਵਰ ਨੇ ਕਈ ਜਗ੍ਹਾ ਗੁਨਾਹਗਾਰਾਂ ਨੂੰ ਵੀ ਬਖਸ਼ ਦਿੱਤਾ ਤੇ ਕਈ ਜਗ੍ਹਾ ਧਰਮੀਆਂ ਨੂੰ ਵੀ ਨਹੀਂ ਬਖਸ਼ਿਆ।
ਹਾਂ ਜੀ।
ਇਹ ਸਾਰੀਆਂ ਚੀਜ਼ਾਂ ਪਰਮੇਸ਼ਵਰ ਦੀ ਆਦਤ ਨੂੰ ਸਮਝਾਉਂਦੀਆਂ। ਇਸ ਲਈ ਉਹ ਪੁਰਾਣਾ ਰੱਖਿਆ ਕਿ ਅਸੀਂ ਜਿਹੜਿਆਂ ਨੇ ਹੁਣ ਨਵੇਂ 'ਚ ਚੱਲਣਾ ਆ, ਜਿਹਦੇ ਬਾਰੇ ਯਿਸੂ ਮਸੀਹ ਕਹਿੰਦਾ ਪੂਰਾ ਕਰਨ ਆਇਆ, ਸਾਨੂੰ ਪੂਰਾ ਮਿਲ ਗਿਆ ਆ, ਤੇ ਇਸ ਪੂਰੇ ਦੇ ਵਿੱਚ ਹੁਣ ਬਣੇ ਕਿੱਦਾਂ ਰਹਿਣਾ? ਜੇ ਲੋਕੀ ਅਧੂਰੇ ਵਿੱਚ ਨਹੀਂ ਬਣੇ ਰਹਿ ਸਕੇ ਤੇ ਫਿਰ ਪੂਰੇ ਵਿੱਚ ਕਿੱਦਾਂ ਬਣੇ ਰਹਿ ਸਕਣਗੇ? ਕਿਹਾ ਨਾ ਯਿਸੂ ਮਸੀਹ ਨੇ, ਕਹਿੰਦਾ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਵੀ ਪੁਰਾਣਿਆਂ ਵਿੱਚ ਤੇ ਕਿਹਾ ਗਿਆ ਸੀ ਵੀ ਜੇ ਕੋਈ ਜਨਾਹਕਾਰੀ ਕਰੇ ਤੇ ਉਹ ਮਾਰ ਦਿੱਤਾ ਜਾਵੇ, ਹੈ ਨਾ?
ਕਰੇ ਹਾਂ ਜੀ।
ਪਰ ਹੁਣ ਮੈਂ ਆਖਦਾ ਹਾਂ, ਜੇ ਸੋਚ ਵੀ ਲਵੇ ਉਹ ਕਰ ਚੁੱਕਿਆ।
ਜੇ ਕੋਈ ਸੋਚ ਵੀ ਤੇ ਉਹ ਕਰ ਚੁੱਕਿਆ।
ਇਹਦਾ ਮਤਲਬ ਉੱਥੇ ਦੇ ਸਿਸਟਮ ਦੇ ਮੁਤਾਬਕ ਹੁਣ ਤੇ ਕੰਮ ਸਖਤ ਹੋ ਗਿਆ।
ਹਾਂ, ਤੇ ਹੁਣ ایتھے فیر اوہ گل ਤੇ ਸਵਾਲ ਨਿਕਲ ਆਉਂਦਾ اے ਕਿ اوہ آہندے نیں ਜੀ ਜਿਹੜਾ ਪਹਿਲਾ ਜ਼ਮਾਨਾ ਸੀ ਪੁਰਾਣੇ ਅਹਿਦਨਾਮੇ ਵਾਲਾ, اوہ ਸ਼ਰੀਅਤ ਦਾ ਜ਼ਮਾਨਾ ਸੀ।
ਜੀ।
ایہہ ਜਿਹੜਾ ਨਵਾਂ ਜ਼ਮਾਨਾ اے، ایہہ ਫਜ਼ਲ ਦਾ ਜ਼ਮਾਨਾ اے۔
ਹਾਂ ਜੀ।
ਔਰ ਫਜ਼ਲ ਦੇ ਜ਼ਮਾਨੇ ਨੂੰ ਅੱਜ ਕੱਲ੍ਹ ਦੇ ਜਿਹੜੇ ਪਾਸਟਰਜ਼ ਨੇਂ, اوہ انج سمجھاندے نیں ਕਿ ਮਤਲਬ ਜਿਹੜਾ ਨਾ ਫਜ਼ਲ ਦਾ ਜ਼ਮਾਨਾ اے، ਤੁਸੀਂ ਗਲਤੀ ਕਰੋ, ਮਾਫ਼ੀ ਮੰਗੋ ਤੇ ਓਕੇ ਹੋ ਗਿਆ کم۔ ਕਿ ਮਤਲਬ ਕਿ ਖੁਦਾ ਬਹੁਤ ਜ਼ਿਆਦਾ ਮੁਹੱਬਤ ਵਾਲਾ ਹੋ ਗیا اے، ਬੜੀ ਮੁਹੱਬਤ ਕਰਦਾ اے، ਮਾਫ਼ ਕਰਨ ਵਾਸਤੇ ਤਿਆਰ ਹੀ ਬੈਠਾ اے۔ ਤੇ ਇਸ ਕਰ ਕੇ ਵੀ ਜਿਹੜਾ ਨਾ لوکاں نے مطلب کہ جیہڑی خدا دی سختی سی نا، اوہ سختی نوں بھل گئے نیں۔ اوہ ایہی سمجھ کے بہہ گئے نیں کہ جی ਫਜ਼ਲ ਦਾ ਜ਼ਮਾਨਾ اے، غلطی کیتی تے اک ਮਾਫ਼ੀ ਮੰਗੀ ਤੇ ਚੱਲ ਬਈ ਕੰਮ ਹੋ گیا ਸੈੱਟ۔
جیہڑا وی سیوک، ਸੇਵਕ ਹੁੰਦਿਆਂ ਹੋਇਆਂ ਅਗਰ ਵਾਕਿਆ ਹੀ ਉਹ ਪਾਕ ਰੂਹ ਦੀ ਪ੍ਰੇਰਨਾ ਦੇ ਵਿੱਚ ਚੱਲਣ ਵਾਲਾ ਆ, ਅਗਰ ਉਹ ਫਜ਼ਲ ਦੀ ਐਗਜ਼ਾਮਪਲ ਜਿਵੇਂ ਤੁਸੀਂ ਦੱਸ ਰਹੇ ਹੋ ਏਦਾਂ ਦਿੰਦਾ ਆ, ਤੇ ਘਰ ਦੀ ਕੰਧ ਤੇ ਆ ਕੇ ਲਿਖ ਦਈਏ ਵੀ ਝੂਠਾ ਸੇਵਕ ਆ। ਜਿਹੜਾ ਫਜ਼ਲ ਨੂੰ ਏਦਾਂ ਦੇ ਤਰੀਕੇ ਦੇ ਨਾਲ ਦੱਸਦਾ ਆ, ਸਮਝ ਲਿਓ ਖੁਦਾ ਦਾ ਬੁਲਾਇਆ ਹੋਇਆ ਹੈ ਨਹੀਂ।
ਕਿਉਂਕਿ ਬਾਈਬਲ ਦੇ ਮੁਤਾਬਕ ਤੁਸਾਂ ਦੱਸਿਆ ਸਖਤੀ ਸਗੋਂ ودھ ਗਈ ਏ।
ਕਿਉਂਕਿ ਉਹਦਾ ਕਾਰਨ ਸਮਝੋ ਕੀ ਹੈ। ਸੰਤ ਪੌਲੁਸ ਕਹਿੰਦਾ, ਪ੍ਰਭੂ ਯਿਸੂ ਮਸੀਹ ਗੁਨਾਹਗਾਰਾਂ ਨੂੰ ਬਚਾਉਣ ਵਾਸਤੇ ਆਇਆ, ਜਿਹਦੇ ਵਿੱਚ ਸਭ ਤੋਂ ਵੱਡਾ ਗੁਨਾਹਗਾਰ
ਮੈਂ ਵਾਂ, ਆਪਣੇ ਆਪ ਨੂੰ ਆਹੰਦਾ।
ਫਿਰ ਜਦੋਂ ਅਸੀਂ ਉਸ ਤੋਂ ਪਹਿਲਾਂ ਪੜ੍ਹਦੇ ਹਾਂ ਤੇ ਕਹਿੰਦਾ ਵੀ ਉਹ ਪਾਪੀਆਂ ਨੂੰ ਬਚਾਉਣ ਆਇਆ, ਮਾਫ਼ ਕਰਨ ਆਇਆ। ਤੇ ਕੀ ਹੁਣ ਅਸੀਂ ਪਾਪ ਕਰਨ ਦੇ ਵਿੱਚ ਲੱਗੇ ਰਹੀਏ?
ਹਾਂ ਜੀ, ਇਹ ਸਵਾਲ ਪੁੱਛਿਆ ਉਹਨੇ।
ਵੀ ਕਿਰਪਾ ਜ਼ਿਆਦੀ ਹੋਵੇ।
ਹਾਂ ਜੀ।
ਉਹ ਪਾਪੀਆਂ ਗੁਨਾਹਗਾਰਾਂ ਨੂੰ ਬਚਾਉਣ, ਫਜ਼ਲ ਦੇ ਯੁੱਗ ਦਾ ਮਤਲਬ ਕੀ ਹੈ? ਸਭ ਤੋਂ ਪਹਿਲਾਂ ਤੇ ਇਹ ਸਮਝਣਾ ਪੈਣਾ।
ਬਹੁਤ ਜ਼ਰੂਰੀ ਹੋ ਗਿਆ ਸਮਝਣਾ।
ਸਾਡੇ ਦੋ ਸ਼ਬਦ ਕਹਿੰਦੇ ਆ, ਇੱਕ ਦਇਆ ਤੇ ਇੱਕ ਅਨੁਗ੍ਰਹਿ। ਪਰ ਮੇਰੇ ਖਿਆਲ ਦੇ ਨਾਲ ਇੰਗਲਿਸ਼ ਵਿੱਚ ਇਹਨੂੰ ਕਿਹਾ ਜਾਂਦਾ ਆ ਮਰਸੀ ਤੇ ਗ੍ਰੇਸ।
ਮਰਸੀ, ਤੇ ਗ੍ਰੇਸ, ਬਿਲਕੁਲ।
ਸੋ ਹੁਣ ਮਰਸੀ ਤੇ ਗ੍ਰੇਸ ਦੇ ਵਿੱਚ ਫਰਕ ਕੀ ਹੈ?
ਹਾਂ ਜੀ।
ਆਹ ਜਿਹੜਾ ਉਦਾਹਰਨਾਂ ਦੇਣ ਡਏ ਨਾ, ਐਗਜ਼ਾਮਪਲਾਂ, ਇਹ ਮਰਸੀ ਨੂੰ ਗ੍ਰੇਸ ਸਮਝਣ ਡਏ।
ਮਤਲਬ ਕਿ ਉਹ ਹੋ ਸਕਦਾ ਉਹਨਾਂ ਦੀ ਨੀਅਤ ਗਲਤ ਨਾ ਹੋਏ, ਲੇਕਿਨ ਉਹਨਾਂ ਨੇ ਸਮਝੇ ਗਲਤ ਹੋਏ ਤੇ ਸਮਝਾਣ ਹੀ ਗਲਤ ਡਏ ਨੇ ਅੱਗੋਂ।
ਇਹ ਮਰਸੀ ਨੂੰ ਗ੍ਰੇਸ ਸਮਝਣ ਡਏ ਆ।
ਜੀ, ਤੇ ਤੁਸੀਂ ਫਰਕ ਸਮਝਾ ਛੱਡੋ ਤੇ ਬੜਾ ਬਿਹਤਰ ਹੋ ਜਾਏਗਾ।
ਤੇ ਕਈ ਐਸੇ ਵੀ ਜਿਹੜੇ ਗ੍ਰੇਸ ਨੂੰ ਮਰਸੀ ਸਮਝੀ ਜਾਂਦੇ ਆ।
ਮਤਲਬ ਕਿ ਲੋਕ ਕਨਫਿਊਜ਼ ਹੀ ਨੇ ਕਿ ਮਰਸੀ ਕੀ ਏ ਤੇ ਗ੍ਰੇਸ ਕੀ ਏ।
ਦਇਆ ਤੋਂ ਭਾਵ ਆ, ਤੁਸੀਂ ਮੇਰੇ ਘਰ ਚੋਰੀ ਕਰਨ ਆ ਗਏ।
ਹਾਂ ਜੀ।
ਤੇ ਤੁਹਾਨੂੰ ਚੋਰੀ ਕਰਦਿਆਂ ਨੂੰ ਮੌਕੇ ਦੇ ਉੱਤੇ ਫੜ ਲਿਆ।
ਰੰਗੇ ਹੱਥੋਂ ਫੜੇ ਗਏ।
ਹੁਣ ਅਗੰਮ ਗਿਆਨੀ ਤੇ ਮੈਂ ਹੈ ਨਹੀਂ ਪਰਮੇਸ਼ਰ ਵਾਂਗੂ ਵੀ ਮੈਂ ਸਭ ਕੁਝ ਪਹਿਲਾਂ ਤੋਂ ਜਾਣਨ ਵਾਲਾ।
ਜੀ।
ਲੇਕਿਨ ਤੁਸੀਂ ਦੱਸਿਆ, ਆਪਣੀ ਮਜਬੂਰੀ ਦੱਸ ਤੀ ਵੀ ਤੁਹਾਡੇ ਹਾਲਾਤ ਤੁਸੀਂ ਦੱਸ ਦਿੱਤੇ।
ਬੜੀ ਪਰੇਸ਼ਾਨੀ ਬੜੀ ਏ, ਲੋੜ ਹੀ।
ਵੀ ਮੈਂ ਨੀਅਤ ਦਾ ਚੋਰ ਨਹੀਂ ਆ, ਮਜਬੂਰੀ ਦਾ ਚੋਰ।
ਮਜਬੂਰੀ ਨੂੰ ਕਰਨਾ ਪੈ ਰਿਹਾ।
ਮੈਂ ਨੀਅਤ ਦਾ ਚੋਰ ਨਹੀਂ, ਮੈਂ ਮਜਬੂਰੀ ਦੇ ਵਿੱਚ ਆਹ ਸਭ ਕੁਝ ਕਰਨ ਆਇਆ ਔਰ ਮਜਬੂਰੀ ਵੀ ਤੁਸੀਂ ਐਸੀ ਦੱਸ ਦਿੱਤੀ ਹੈ ਵੀ ਮੈਨੂੰ ਤੁਹਾਡੇ ਤੇ ਆ ਗਈ ਦਇਆ।
ਹਾਂ ਜੀ।
ਉਦਾਂ ਤਾਂ ਮੈਂ ਪੁਲਿਸ ਨੂੰ ਬੁਲਾਉਣਾ ਸੀ, ਤੇ ਪੁਲਿਸ ਨੂੰ ਕਹਿਣਾ ਇਹਨੂੰ ਗ੍ਰਿਫਤਾਰ ਕਰਕੇ ਲਿਜਾਓ। ਪਰ ਜਦੋਂ ਤੁਸੀਂ ਆਪਣੀ ਸਾਰੀ ਕੁਛ ਦੱਸੀ ਤੇ ਮੈਨੂੰ ਆ ਗਈ ਤੁਹਾਡੇ ਉੱਤੇ ਦਇਆ।
ਹਾਂ, ਮੈਂ ਕਿਹਾ ਜੀ ਬੱਚੇ ਮੇਰੇ ਭੁੱਖੇ ਨੇ, ਰੋਟੀ ਦੀ ਜ਼ਰੂਰਤ ਏ।
ਫਿਰ ਮੈਂ ਤੁਹਾਨੂੰ ਆਹਨਾ ਵੀ ਚੱਲ ਠੀਕ ਆ, ਵੀ ਜੇ ਇੱਦਾਂ ਦੀ ਗੱਲ ਆ ਵੀ ਮੈਂ ਫਿਰ ਤੈਨੂੰ ਪੁਲਿਸ ਨੂੰ ਨਹੀਂ ਫੜਾਉਂਦਾ, ਤੇ ਫਟਾਫਟ ਛੇਤੀ ਛੇਤੀ ਭੱਜ ਜਾ ਤੇ ਅੱਗੇ ਵਾਸਤੇ ਇੱਦਾਂ ਕੁਛ ਨਾ ਕਰੀਂ।
ਅੱਗੋਂ ਨਾ ਕਰੀਂ।
ਇਹ ਲਫ਼ਜ਼ ਉਹਦੇ ਹੋਣੇ ਜਿਹੜਾ ਘੱਟ ਦਇਆ ਵਾਲਾ। ਜਿਹੜਾ ਥੋੜ੍ਹੀ ਹੋਰ ਦਇਆ ਵਾਲਾ, ਉਹ ਕਹੂਗਾ, ਅੱਛਾ ਆਹ ਚੱਕਰ ਆ, ਅੱਛਾ ਕੋਈ ਗੱਲ ਨਹੀਂ, ਫਿਰ ਤੇਰੀ ਇੰਨੀ ਕੁ ਜ਼ਰੂਰਤ ਹੈਗੀ ਤਾਂ ਆਹ ਲੈ ਫੜ ਤੇ ਆਪਣੀ ਜ਼ਰੂਰਤ ਨੂੰ ਪੂਰਾ ਕਰ ਲਈਂ, ਤੇ ਪਰ ਦੇਖੀਂ, ਧਿਆਨ ਰੱਖੀਂ ਵੀ ਮੈਂ ਤਾਂ ਤੈਨੂੰ ਬਖਸ਼ ਦਿੱਤਾ ਹੈ, ਮੈਂ ਤੇ ਤੇਰੇ ਤੇ ਦਇਆ ਕਰਤੀ, ਪਰ ਹੁਣ ਇਹਨੂੰ ਵੀ ਤੂੰ ਗਲਤ ਇਸਤੇਮਾਲ ਨਾ ਕਰਨ ਲੱਗ ਪਈਂ ਵੀ ਚਲੋ ਚੋਰੀ ਕਰਨ ਚੱਲਿਆ ਕਰਾਂਗੇ, ਜੇ ਤੇ ਚੋਰੀ ਹੋ ਗਈ ਤੇ ਤਾਂ ਵੀ ਜੈ ਜੈਕਾਰ ਆ, ਜੇ ਫੜੇ ਗਏ ਤੇ ਫਿਰ ਇੱਦਾਂ ਦਾ ਦੱਸਾਂਗੇ।
ਜ਼ਰੂਰਤ ਪੂਰੀ ਤੇ ਕੋਈ ਫਿਲਮ ਸੁਣਾਵਾ ਕਰਾਂਗੇ।
ਨਹੀਂ ਸਮਝੇ?
ਹਾਂਜੀ।
ਰਹਿਣਾ ਫਿਰ ਤਾਂ ਚੋਰ ਹੀ ਆ ਦੋਨੇ ਸੂਰਤਾਂ ਦੇ ਵਿੱਚ। ਇੱਕ ਤੇ ਚੋਰੀ ਕਰਕੇ ਲੈ ਗਿਆ, ਫੜਿਆ ਨਹੀਂ ਗਿਆ।
ਹਾਂਜੀ।
ਤੇ ਤਾਂ ਵੀ ਤੂੰ ਸਮਝਣਾ ਮੈਂ ਬੜਾ ਸ਼ਾਤਰ ਚੋਰ ਨਿਕਲਿਆ, ਤੇ ਜੇ ਫੜਿਆ ਗਿਆ ਤੇ ਇੱਦਾਂ ਦੀ ਦਾਸਤਾਨ ਦੱਸ ਦੂੰਗਾ, ਤੇ ਪਰ ਧਿਆਨ ਰੱਖੀਂ ਸਾਰੇ ਮੇਰੇ ਵਰਗੇ ਨਹੀਂ ਗੇ।
ਹਾਂਜੀ। ਕਿ ਜਿਵੇਂ ਮੈਂ ਮਾਫ਼ ਕਰਨਾ ਪਿਆ, ਦਇਆ ਕਰਦਾ ਪਿਆ, ਇੰਜ ਕੋਈ ਹੋਰ ਨਹੀਂ ਕਰੇਗਾ।
ਜਿਹੜੀ ਦਇਆ ਨਾ, ਉਹ ਇੱਥੋਂ ਤੱਕ ਹੀ ਹੈ।
ਇੰਨੀ ਹੀ ਦਇਆ ਬਸ।
ਇੰਨੀ ਕਰ ਸਕਦੇ, ਇਸ ਤੋਂ ਜ਼ਿਆਦਾ ਨਹੀਂ। ਜਿਹੜੀ ਦਇਆ ਦਾ ਪੈਮਾਨਾ ਇੰਨਾ ਹੀ ਹੈ ਕਿ ਜਾਂ ਤੇ ਉਹਨੂੰ ਪੁਲਿਸ ਨੂੰ ਫੜਾਏ ਤੇ ਬਿਨਾਂ ਨੂੰ ਕਹੋਗੇ ਚੱਲ ਜਾ, ਜਾਂ ਇਹ ਦੇਖ ਕੇ ਹੋਰ ਜ਼ਿਆਦਾ ਦਇਆ ਵੀ ਮਤਲਬ ਕਹਿਣ ਦਾ ਭਾਵ ਵੀ ਇਹਨੂੰ ਆਹ ਜ਼ਰੂਰਤ ਸੀ ਤੇ ਉਹਦੀ ਜ਼ਰੂਰਤ ਨੂੰ ਪੂਰਾ ਕਰ ਦਿੱਤਾ।
ਜ਼ਰੂਰਤ ਪੂਰੀ
ਇਸ ਤੋਂ ਵੀ ਵੱਡਾ ਕੋਈ ਦਇਆਵਾਨ ਹੋਊਗਾ ਤੇ ਉਹ ਵੱਧ ਤੋਂ ਵੱਧ ਇਹ ਕਰ ਦਊਗਾ ਵੀ ਠੀਕ ਹੈ ਵੀ ਜੇ ਤੇਰੇ ਕੋਲ ਕੋਈ ਰੁਜ਼ਗਾਰ ਹੈ ਨਹੀਂਗਾ ਤੇ ਮੈਂ ਤੇਰੀ ਹੈਲਪ ਕਰ ਦਿੰਦਾ, ਤੂੰ ਦੱਸ ਵੀ ਤੂੰ ਕੀ ਕਰ, ਤੇਰੇ 'ਚ ਕੀ ਕਾਬਲੀਅਤ ਹੈ, ਉਹਦੇ ਮੁਤਾਬਕ ਤੈਨੂੰ ਕੰਮ ਦਿਲਵਾ ਦਿੰਦਾ ਜਾਂ ਤੇਰੇ ਕੋਈ ਕਾਰੋਬਾਰ ਸ਼ੁਰੂ ਕਰਾ ਦਿੰਦਾ ਜਿਹਦੇ 'ਚ ਤੈਨੂੰ ਇੱਦਾਂ ਦਾ ਘਟੀਆ ਕੰਮ ਕਰਨਾ ਹੀ ਨਾ ਪਵੇ।
ਤੈਨੂੰ ਕਿਤੇ ਕੰਮ ਤੇ ਲਵਾ
ਮਤਲਬ ਇਹ ਹੈਗਾ ਅਤ ਦਇਆ ਦਾ ਦਇਆਵਾਨ ਜਿਹੜਾ ਕੋਈ ਹੋਊਗਾ, ਹੈ ਨਾ। ਤੇ ਹੁਣ ਸਮਝਾਂਗੇ ਉਹ ਜਿਹੜਾ ਅਤ ਦਇਆ ਦਾ ਸਿਸਟਮ ਹੈ ਨਾ, ਉਹਨੂੰ ਫਜ਼ਲ ਕਿਹਾ ਜਾਂਦਾ। ਜਿਹਨੂੰ ਅਤ ਦਇਆ ਨਾ, ਉਹ ਮਰਸੀ ਕਨਵਰਟ ਹੋ ਜਾਂਦੀ ਹੈ ਫਜ਼ਲ ਦੇ ਵਿੱਚ, ਗ੍ਰੇਸ ਦੇ ਵਿੱਚ। ਕਿਵੇਂ ਆ? ਇਹਦੀ ਦੂਸਰੀ ਐਗਜ਼ਾਮਪਲ ਆ, ਤੁਹਾਨੂੰ ਚੋਰੀ ਕਰਦਿਆਂ ਫੜ ਲਿਆ, ਤੁਸੀਂ ਆਪਣਾ ਸਭ ਕੁਝ ਦੱਸਿਆ, ਤੁਸੀਂ ਇਹ ਦੱਸਿਆ ਵੀ ਮੈਂ ਤੇ 2-4 ਦਿਨ ਤੋਂ ਭੁੱਖਾ ਵੀ ਹਾਂ, ਤੇ ਮੈਂ ਨੰਬਰ 1 ਤੇ ਤੁਹਾਨੂੰ ਕੁੱਟਿਆ ਨਹੀਂ ਫਿਰ, ਨੰਬਰ 2 ਮੈਂ ਤੁਹਾਨੂੰ ਪੁਲਿਸ ਨੂੰ ਨਹੀਂ ਫੜਾਇਆ, ਨੰਬਰ 3 ਮੈਨੂੰ ਤਰਸ ਆਇਆ ਤੇ ਮੈਂ ਕਿਹਾ ਵੀ ਨਹੀਂ, ਤੈਨੂੰ ਭੁੱਖਿਆਂ ਨਹੀਂ ਜਾਣ ਦੇਣਾ, ਆ ਮੇਰੇ ਨਾਲ ਬੈਠ ਤੇ ਖਾ। ਹੁਣ ਇੱਦਾਂ ਦੀ ਹਾਲਤ ਦੇ ਵਿੱਚ ਤੁਹਾਨੂੰ ਮੈਂ ਫੜਿਆ ਤੇ ਇੰਨਾ ਤੁਹਾਡੇ ਉੱਤੇ ਰਹਿਮ ਦਿਖਾਇਆ ਤੇ ਇੰਨਾ ਫਜ਼ਲ ਕੀਤਾ ਵੀ ਮੈਂ ਤੁਹਾਨੂੰ, ਚੋਰ ਤੁਸੀਂ ਹੋ ਤੇ ਮੈਂ ਤੁਹਾਨੂੰ ਨਾਲ ਬਿਠਾ ਕੇ ਜੋ ਮੈਂ ਖਾਣਾ ਆ ਉਹ ਤੁਹਾਨੂੰ ਖਵਾਇਆ।
ਜੀ।
ਤੁਹਾਨੂੰ ਲੱਗਿਆ ਵੀ ਇਕਬਾਲ ਗਿੱਲ ਵਰਗਾ ਅਨੁਗ੍ਰਹਿਕਾਰੀ ਫਜ਼ਲ ਕਰਨ ਵਾਲਾ ਬੰਦਾ ਕੋਈ ਨਹੀਂ।
ਕੋਈ ਨਹੀਂ ਹੈਗਾ।
ਹੁਣ ਤੁਸੀਂ ਇਕਬਾਲ ਗਿੱਲ ਦੀ ਨਜ਼ਰ ਦੇ ਵਿੱਚ ਦੁਬਾਰਾ ਇਹੋ ਜਿਹੀ ਗਲਤੀ ਕਰੋਗੇ?
ਨਾ।
ਸੋ ਸੇਮ ਗੱਲ ਹੀ ਹੈ ਕਿ ਅਸੀਂ ਏਡੇ ਕੁ ਭੈੜੇ ਤੇ ਗੁਨਾਹਗਾਰ ਲੋਕ ਸੀਗੇ ਜਿਹੜੇ ਪਰਮੇਸ਼ਵਰ ਦੇ ਨਜ਼ਦੀਕ ਵੀ ਨਹੀਂ ਸੀ ਜਾ ਸਕਦੇ। ਅਸੀਂ ਪਰਮੇਸ਼ਵਰ ਤੋਂ ਅਲੱਗ ਸੀਗੇ, ਦੂਰ ਸੀਗੇ, ਔਰ ਯਿਸੂ ਮਸੀਹ ਦੇ ਵਸੀਲੇ ਦੇ ਨਾਲ ਅਸੀਂ ਉਹਦੇ ਕੋਲ ਲਿਆਂਦੇ ਗਏ। ਔਰ ਜਦੋਂ ਇੰਨਾ ਫਜ਼ਲ ਉਹਨੇ ਕੀਤਾ ਹੈ ਸਾਡੇ ਉੱਤੇ, ਤੇ ਕੀ ਅਸੀਂ ਉਹਦੇ ਫਜ਼ਲ ਦਾ ਹੁਣ ਨਜਾਇਜ਼ ਫਾਇਦਾ ਉਠਾਈਏ?
ਨਹੀਂ।
ਲੇਕਿਨ ਦੁਨੀਆ ਅੱਜ ਇਹੋ ਕੁਛ ਹੀ ਕਰ ਰਹੀ ਹੈ। ਫਜ਼ਲ ਦਾ ਮਤਲਬ ਇਹ ਨਹੀਂ ਆ ਕਿ ਸਾਨੂੰ ਉਹਨੇ ਖੁੱਲ੍ਹਿਆਂ ਛੱਡ ਦਿੱਤਾ ਵੀ ਕੋਈ ਗੱਲ ਨਹੀਂ, ਮੈਂ ਮਾਫ ਕਰਨ ਵਾਲਾ ਖੁਦਾ ਆ ਤੇ ਤੁਹਾਨੂੰ ਖੁੱਲ੍ਹਿਆਂ ਛੱਡਿਆ, ਜਦੋਂ ਮਰਜ਼ੀ ਗਲਤੀ ਪਾਪ ਕਰਿਓ, ਜਦੋਂ ਮਰਜ਼ੀ ਆ ਕੇ ਕਨਫੈਸ ਕਰਿਓ ਤੇ ਮੈਂ ਮਾਫ ਕਰ ਦੂੰਗਾ। ਜੇ ਬਾਈਬਲ ਦੇ ਅਨੁਸਾਰ ਕੋਈ ਇਹ ਕਹਿਣਾ ਚਾਹੁੰਦਾ ਆ ਤੇ ਫਿਰ ਉਹ ਸੇਵਕ ਤੇ ਬੜੀ ਦੂਰ ਦੀ ਗੱਲ ਆ, ਉਹ ਇੱਕ ਬਲੀਵਰ ਵੀ ਨਹੀਂ ਗਾ। ਇਹਦਾ ਮਤਲਬ ਉਹਨੂੰ ਪਰਮੇਸ਼ਵਰ ਦੇ ਅਨੁਗ੍ਰਹਿ ਦੀ ਕਦਰ ਹੀ ਨਹੀਂ ਗੀ, ਉਹਨੂੰ ਪਤਾ ਨਹੀਂ ਫਜ਼ਲ ਹੁੰਦਾ ਕੀ ਹੈ।
ਜੀ।
ਇਸ ਲਈ ਸੰਤ ਪੌਲੁਸ ਕਹਿੰਦਾ ਵੀ ਉਹ ਪਾਪੀਆਂ ਨੂੰ ਬਚਾਉਣ ਆਇਆ, ਤੇ ਕੀ ਹੁਣ ਅਸੀਂ ਪਾਪ ਕਰਨ ਵਿੱਚ ਲੱਗੇ ਰਹੀਏ ਵੀ ਕਿਰਪਾ ਬਾਹਲੀ ਹੋਵੇ? ਨਹੀਂ, ਉਹਨੇ ਲਿਖਿਆ ਨਹੀਂ, ਬਲਕਿ ਆਪਣੇ ਆਪ ਨੂੰ ਹੁਣ ਉਹਦੇ ਅੱਗੇ ਇੱਦਾਂ ਪੇਸ਼ ਕਰੀਏ ਵੀ ਉਹਨੂੰ ਪਤਾ ਲੱਗੇ ਕਿ ਇਹਨਾਂ ਨੇ ਮੇਰੇ ਫਜ਼ਲ ਦੀ ਕਦਰ ਕੀਤੀ ਹੈ।
ਕਦਰ ਕੀਤੀ ਹੈ, ਬਿਲਕੁਲ।
ਇਹਨਾਂ ਨੇ ਮੇਰੇ ਫਜ਼ਲ ਦੀ ਕਦਰ ਕੀਤੀ। ਮਿਸਾਲ ਦੇ ਤੌਰ ਤੇ ਤੁਹਾਡਾ ਕੋਈ ਭੈਣ ਭਰਾ, ਤੁਹਾਡਾ ਕੋਈ ਰਿਸ਼ਤੇਦਾਰ ਹੈਗਾ, ਬੜੀ ਮੰਦਹਾਲੀ ਦੇ ਵਿੱਚ ਹੈਗਾ, ਤੇ ਤੁਹਾਨੂੰ ਲੱਗਿਆ ਵੀ ਇਸ ਬੰਦੇ ਨੂੰ ਕਿਸੇ ਤਰ੍ਹਾਂ ਕਰ ਕਰਾ ਕੇ ਅਗਰ ਅਮਰੀਕਾ ਲੈ ਆਂਦਾ ਜਾਵੇ, ਹਾਂਜੀ, ਤੇ ਇੱਥੇ ਆ ਕੇ ਤੇ ਉੱਦਾਂ ਇਹ ਸਾਡੇ ਮੂੰਹ ਵੱਲ ਵੇਖਦਾ ਆ, ਨਾਲੇ ਇਹਦਾ ਜੀਵਨ ਬਣ ਜਾਊਗਾ, ਨਾਲੇ ਸਾਡੇ ਮੂੰਹ ਵੱਲ ਨਹੀਂ ਵੇਖੂਗਾ, ਪਲੱਸ ਮਤਲਬ ਇਹ ਜਿਹੜੇ ਬਾਕੀ ਪਿੱਛੇ ਰਹਿ ਗਏ ਆ, ਤੇ ਉਹਨਾਂ ਦੀ ਟੇਕ ਕੇਅਰ ਕਰੇਗਾ, ਪਲੱਸ ਜਿੱਦਾਂ ਅਸੀਂ ਇਹਦੇ ਉੱਤੇ ਰਹਿਮ ਕੀਤਾ, ਇਹ ਵੀ ਅਗਾਂਹ ਕਿਸੇ ਦੇ ਉੱਤੇ ਰਹਿਮ ਕਰੇਗਾ।
ਹਾਂਜੀ। ਆਪਣੀ ਫੈਮਿਲੀ ਦੀ ਟੇਕ ਕੇਅਰ ਕਰ ਲਏਗਾ। ਇਹ ਵੀ ਕਿਸੇ ਨੂੰ ਬੁਲਾ ਲਏਗਾ ਅੱਗੋਂ।
ਇਹ ਸੋਚ ਸੋਚ ਕੇ ਗਰੀਬੀ ਦੀ ਹਾਲਤ ਵਿੱਚ ਆ, ਭੈੜਾ ਮਤਲਬ ਬਹੁਤ ਜ਼ਿਆਦਾ ਉੱਥੇ ਸਿਸਟਮ ਤੇ ਤੁਸੀਂ ਬੁਲਾ ਲਿਆ। ਹੁਣ ਜੋ ਕੁਝ ਤੁਸੀਂ ਦਿਮਾਗ 'ਚ ਰੱਖ ਕੇ ਉਹਨੂੰ ਬੁਲਾਇਆ, ਉਹ ਆ ਕੇ ਇੱਥੇ ਉਹਦੇ ਉਲਟ ਕਰਨਾ ਸ਼ੁਰੂ ਕਰ ਦੇਵੇ।
ਹਾਂ, ਸਭ ਤੋਂ ਪਹਿਲੇ ਤੁਹਾਡੇ ਨਾਲ ਲੜਾਈ ਕਰਕੇ ਅਲੱਗਾ ਹੋ ਜਾਏ।
ਠੀਕ ਹੈ, ਤੁਹਾਡੇ ਨਾਲ ਲੜਾਈ ਕਰਕੇ ਅਲੱਗਾ ਹੋਵੇ, ਉਸ ਤੋਂ ਬਾਅਦ ਮਤਲਬ ਕਹਿਣ ਦਾ ਭਾਵ ਵੀ ਤੁਸੀਂ ਤੇ ਕਿਹਾ ਸੀ ਵੀ ਧਰਮ 'ਚ ਜੀਊਗਾ, ਇੱਥੇ ਆ ਕੇ ਤੇ ਉਹ ਸਾਰੇ ਕੰਮ ਉਲਟੇ ਕਰਨ ਲੱਗ ਪਵੇ।
ਨਸ਼ੇ ਨੁਸ਼ੇ ਕਰਨ ਡਹਿ ਪਏ।
ਠੀਕ ਹੈ, ਫਿਰ ਤੁਸੀਂ ਸੋਚਿਆ ਸੀਗਾ ਚਲੋ ਇੱਥੇ ਆ ਕੇ ਤੇ ਆਪਣਾ ਜੀਵਨ ਵੀ ਸੁਖਾਲਾ ਕਰ ਲਏਗਾ ਤੇ ਪਿਛਲਿਆਂ ਦਾ ਵੀ ਕਰ ਲਏਗਾ, ਉਹਦੇ ਉੱਤੇ ਵੀ ਕੋਈ ਵਰਕ ਨਾ ਕਰੇ, ਤੇ ਟੋਟਲੀ ਤੁਹਾਡੀ ਸੋਚ ਤੋਂ ਵਿਪਰੀਤ ਉਲਟ ਜਾਵੇ।
ਉਹਨੇ ਆਪਣਾ ਹੀ ਤਬਾਹ ਕਰ ਲਿਆ। ਜੀ।
ਤੁਹਾਡੇ ਮਨ ਦੀ ਫੀਲਿੰਗ ਕੀ ਹੋਊ?
ਬੜਾ ਗੁੱਸਾ ਆਵੇਗਾ, ਬੜਾ ਗੁੱਸਾ ਆਵੇਗਾ ਕਿ ਮੈਂ ਆਪਣਾ ਪੈਸਾ ਵੀ ਜ਼ਾਇਆ ਕੀਤਾ, ਟਾਈਮ ਵੀ ਜ਼ਾਇਆ ਕੀਤਾ।
ਔਰ ਕਾਹਦੇ ਲਈ ਕੀਤਾ ਸੀਗਾ? ਇਹ ਬੰਦਾ ਅੱਗੋਂ ਚੰਗਾ ਜੀਵਨ ਜੀ ਸਕੇ।
ਅੱਗੋਂ ਵੀ ਕੁਝ ਕਰੇ, ਹਾਂਜੀ।
ਅੱਗਿਓਂ ਚੰਗਾ ਜੀਵਨ ਜੀ ਸਕੇ, ਧਰਮੀ ਜੀਵਨ ਜੀ ਸਕੇ, ਇਨਸਾਨੀਅਤ ਵਿੱਚ ਚੰਗਾ ਜੀਵਨ ਜੀ ਸਕੇ, ਪਰਮੇਸ਼ਵਰ ਦੀ ਨਜ਼ਰ ਵਿੱਚ ਰਾਸਤਬਾਜ਼ੀ ਦਾ ਜੀਵਨ ਜੀ ਸਕੇ।
ਹਾਂਜੀ, ਇੱਕ ਤੇ ਗੁੱਸਾ ਬੜਾ ਆਵੇਗਾ ਔਰ ਦੂਜਾ ਗੱਲ ਇਹ ਜ਼ਿਹਨ 'ਚ ਆਏਗੀ ਕਿ ਅੱਗੋਂ ਵੀ ਕਦੇ ਕਿਸੇ ਤੇ ਇੰਜ ਦਾ ਕੰਮ ਨਹੀਂ ਕਰਨਾ।
ਇੰਜ ਨਹੀਂ ਕਰਨਾ, ਠੀਕ ਹੈ। ਇਨਸਾਨ ਉੱਤੇ ਹੁੰਦੇ ਅਸੀਂ ਇਹ ਕਰ ਲੈਂਦੇ ਹਾਂ, ਪਰ ਪਰਮੇਸ਼ਵਰ ਦਾ ਅਨੁਗ੍ਰਹਿ ਇਹ ਹੀ ਆ, ਉਹ ਕਿਸੇ ਇੱਕ ਇਨਸਾਨ ਦੀ ਗਲਤੀ ਨੂੰ ਦੇਖ ਕੇ ਬਾਕੀਆਂ ਦੇ ਨਾਲ ਉੱਦਾਂ ਦਾ ਨਹੀਂ ਹੁੰਦਾ।
ਇਹ ਤੇ ਗੱਲ।
ਉਹ ਜੇ ਮੈਂ ਗਲਤੀ ਕੀਤੀ ਨਾ, ਤੇ ਇਹਦਾ ਮਤਲਬ ਇਹ ਨਹੀਂ ਹੁਣ ਉਹ ਇਹ ਲੈ ਲਵੇ ਫੈਸਲਾ ਵੀ ਨਹੀਂ, ਜੇ ਇਨਸਾਨ ਇੱਦਾਂ ਦਾ ਹੀ ਹੈ ਤੇ ਫਿਰ ਹੁਣ ਅੱਜ ਤੋਂ ਬਾਅਦ ਕਿਸੇ ਤੇ ਫਜ਼ਲ ਕਰਨਾ ਹੀ ਨਹੀਂ।
ਅੱਗੋਂ ਵੀ ਨਹੀਂ ਜੀ।
ਠੀਕ ਹੈ। ਉਹ ਜਿਹੜਾ ਫਜ਼ਲ ਮੇਰੇ ਉੱਤੇ ਉਹਨੇ ਕੀਤਾ ਸੀ ਨਾ, ਉਹਦੀ ਜਦੋਂ ਮੈਂ ਕਦਰ ਨਹੀਂ ਕੀਤੀ ਤੇ ਮੇਰੇ ਉੱਤੇ ਸਜ਼ਾਵਾਂ ਲਿਆਵੇਗਾ, ਪਰ ਇਹ ਨਹੀਂ ਵੀ ਬਾਕੀਆਂ ਉੱਤੇ ਫਜ਼ਲ ਕਰਨਾ ਬੰਦ ਕਰ ਦੇਵੇ।
ਜੀ।
ਤੇ ਉਹ ਮੇਰੇ ਉੱਤੇ ਜਿਹੜੀਆਂ ਸਜ਼ਾਵਾਂ ਫਿਰ ਲਿਆਉਂਦਾ ਨਾ, ਜਦੋਂ ਮੈਂ ਫਜ਼ਲ ਦੀ ਕਦਰ ਨਹੀਂ ਕਰਦਾ, ਤੇ ਉਹ ਸਜ਼ਾਵਾਂ ਮੇਰੇ ਉੱਤੇ ਆਉਂਦੀਆਂ ਜਿਹੜੀਆਂ ਆ, ਉਹ ਤੁਹਾਡੇ ਲਈ ਇੱਕ ਸਬਕ ਆ।
ਕਿ ਕਿਸੇ ਦੇ ਉੱਤੇ ਸਜ਼ਾ ਵੇਖ ਕੇ
ਵੀ ਜੇ ਇਸ ਇਨਸਾਨ ਦੇ ਉੱਤੇ ਫਜ਼ਲ ਕੀਤਾ ਸੀ ਤੇ ਜਦੋਂ ਉਹਨੇ ਫਜ਼ਲ ਦੀ ਕਦਰ ਨਹੀਂ ਕੀਤੀ ਤੇ ਪਰਮੇਸ਼ਵਰ ਨੇ ਫਿਰ ਕਿਵੇਂ ਆਪਣੇ ਕ੍ਰੋਧ ਨੂੰ ਪ੍ਰਗਟ ਕੀਤਾ।
ਹਾਂਜੀ।
ਕੀਤਾ ਨਾ ਫਜ਼ਲ ਉਹਨਾਂ ਦੇ ਉੱਤੇ। ਮਿਸਰ ਦੀ ਗੁਲਾਮੀ 'ਚ ਧਾਹਾਂ ਮਾਰ ਮਾਰ ਰੋਂਦੇ ਸੀ ਤੇ ਲਿਖਿਆ ਉਹਨਾਂ ਦਾ ਰੋਣਾ ਪਰਮੇਸ਼ਰ ਤੱਕ ਪਹੁੰਚਿਆ।
ਪਹੁੰਚਿਆ, ਬਿਲਕੁਲ।
ਇਹਦਾ ਮਤਲਬ ਇਹ ਇਹਨਾਂ ਨੂੰ ਜ਼ਰੂਰਤ ਆ, ਇਨਸਾਨ ਨਹੀਂ ਸਾਡਾ ਛੁਟਕਾਰਾ ਕਰਾ ਸਕਦਾ, ਰੱਬ ਹੀ ਕਰਾ ਸਕਦਾ ਹੈ। ਤੇ ਇਹਨਾਂ ਦੇ ਉੱਤੇ ਪਰਮੇਸ਼ਵਰ ਨੇ ਫਜ਼ਲ ਕੀਤਾ। ਆਹ ਤੇ ਫਜ਼ਲ ਦਾ ਯੁੱਗ ਆ ਨਾ, ਫਜ਼ਲ ਪਰਮੇਸ਼ਵਰ ਸ਼ੁਰੂ ਤੋਂ ਕਰਦਾ ਆ ਰਿਹਾ।
ਜੀ।
ਜਦੋਂ ਯੂਨਾ ਨੂੰ ਕਿਹਾ ਜਾ ਕੇ ਨੀਨਵਾ ਸ਼ਹਿਰ ਦੇ ਵਿਰੁੱਧ ਨਬੂਵਤ ਕਰ, ਪੇਸ਼ਨਗੋਈ ਕਰ, ਤੇ ਕੀਤੀ ਨਾ ਜਾ ਕੇ।
ਕੀਤੀ।
ਪਰ ਪਰਮੇਸ਼ਰ ਨੇ ਬਖਸ਼ ਦਿੱਤਾ ਨਾ।
ਬਖਸ਼ ਦਿੱਤਾ।
ਉਹਨਾਂ ਦੇ ਉੱਤੇ ਆਉਣ ਵਾਲੀ ਸਜ਼ਾ ਨੂੰ ਵੀ ਮਾਫ ਕੀਤਾ ਤੇ ਉਹਨਾਂ ਦੇ ਜੀਵਨ ਨੂੰ ਵੀ ਬਹਾਲ ਕੀਤਾ।
ਜੀ।
ਇਹ ਫਜ਼ਲ ਹੀ ਸੀਗਾ ਇਹ। ਠੀਕ ਹੈ। ਸੋ ਉਹ ਤੇ ਅਨੁਗ੍ਰਹਿਕਾਰੀ ਪਰਮੇਸ਼ਰ ਆ, ਉਹ ਤੇ ਗ੍ਰੇਸਫੁਲ ਆ, ਉਹ ਤੇ ਰਹਿਣਾ ਹੀ ਆ, ਕਿਉਂਕਿ ਉਹਦੇ ਗੁਣ ਕਦੇ ਖਤਮ ਹੁੰਦੇ ਨਹੀਂ, ਨਾ ਉਹਦੇ ਗੁਣ ਬਦਲਦੇ ਆ। ਲੇਕਿਨ ਹੁਣ ਜਿਹੜਾ ਹੈ ਨਾ, ਮਤਲਬ ਪਾਪੀ ਉੱਤੇ ਜਿਹੜੀ ਕਿਰਪਾ ਯਿਸੂ ਮਸੀਹ ਦੇ ਆਉਣ ਦੇ ਉੱਤੇ ਕੀਤੀ, ਉਹ ਪਹਿਲਾਂ ਦੂਸਰਿਆਂ ਉੱਤੇ ਨਹੀਂ ਹੋਈ। ਪਹਿਲਾਂ ਲੋਕਾਂ ਨੂੰ ਪਰਮੇਸ਼ਰ ਮਾਫ ਕਰਦਾ ਸੀ, ਪਰ ਪਾਪ ਜਿਹੜੇ ਸੀ ਨਾ ਉਹਨਾਂ ਦੇ ਢਕੇ ਜਾਂਦੇ ਸੀਗੇ, ਮਾਫ ਨਹੀਂ ਸੀ ਹੁੰਦੇ।
ਮਾਫ ਨਹੀਂ ਸੀ ਹੁੰਦੇ, ਠੀਕ।
ਲੇਕਿਨ ਮਸੀਹ ਯਿਸੂ ਦੇ ਵਿੱਚ ਆ ਕੇ ਸਾਡੇ ਪਾਪ ਢਕੇ ਨਹੀਂ ਗੇ, ਬਲਕਿ ਪੂਰਨ ਰੂਪ ਦੇ ਵਿੱਚ ਉਹਨੇ ਮਾਫ ਕੀਤੇ ਆ। ਕਿਹੜੇ? ਜਿਹੜੇ ਮਸੀਹ ਨੂੰ ਪਹਿਚਾਣ ਤੋਂ ਪਹਿਲਾਂ ਕੀਤੇ। ਤੇ ਹੁਣ ਫਜ਼ਲ ਕੀ ਆ? ਪੁਰਾਣੇ ਸਮੇਂ ਦੇ ਵਿੱਚ ਫਿਰ ਜਿਹਦਾ ਪਾਪ ਢਕਦਾ ਸੀ ਤੇ ਜੋ ਨਹੀਂ ਸੀ ਮੁੜਦਾ ਤੇ ਫਿਰ ਮਾਰ ਛੱਡਦਾ ਸੀ। ਹੁਣ ਫਜ਼ਲ ਦੇ ਵਿੱਚ ਫਰਕ ਕੀ ਆਇਆ? ਉਦੋਂ ਫਿਰ ਉਹ ਮਾਰ ਛੱਡਦਾ ਸੀਗਾ ਤੇ ਹੁਣ ਧੀਰਜ ਦੇ ਨਾਲ, ਸਬਰ ਦੇ ਨਾਲ ਉਡੀਕਦਾ ਆ ਬੰਦੇ ਦਾ ਪੁੱਤਰ ਬਣੇ।
ਤੇ ਉਦੋਂ
ਹੁਣ ਤੁਸੀਂ ਇੱਥੇ ਫੈਸਲਾ ਲਓ, ਇਸ ਗੱਲ ਨੂੰ ਸਮਝਦੇ ਹੋਏ, ਜੇਹੜੀ ਪਤਰਸ ਨੇ ਲਿਖੀ ਨਾ, ਇਸ ਗੱਲ ਨੂੰ ਸਮਝਦੇ ਹੋਏ ਫੈਸਲਾ ਲਓ ਵੀ ਹੁਣ ਜਦੋਂ ਅਸੀਂ ਫਿਰ ਪਾਪ ਕਰਦੇ ਹਾਂ ਨਾ, ਤੇ ਸਾਨੂੰ ਤੁਰੰਤ ਮਾਰ ਨਹੀਂ ਦਿੰਦਾ।
ਹਾਂਜੀ।
ਉਸੇ ਵਕਤ ਨਹੀਂ ਮਾਰਦਾ, ਬਲਕਿ ਸਬਰ ਦੇ ਨਾਲ, ਧੀਰਜ ਦੇ ਨਾਲ ਉਹ ਵੇਖਦਾ ਹੈ ਕਿ ਕਿਤੇ ਇਹ ਬੰਦਾ ਮੁੜ ਆਵੇ। ਇਹਨੂੰ ਤੁਸੀਂ ਇਹ ਨਾ ਸਮਝੋ ਖੁਦਾ ਨੇ ਮੈਨੂੰ ਮਾਫ ਕਰ ਦਿੱਤਾ ਹੈ। ਤੁਹਾਨੂੰ ਮਾਰਿਆ ਨਹੀਂ ਨਾ, ਤੁਸੀਂ ਇਹੀ ਚਾਹੁੰਦੇ ਨਾ ਵੀ ਮਤਲਬ ਵੀ ਮੈਂ ਤੇ ਤਾਂ ਸਮਝਾਂ ਵੀ ਪਰਮੇਸ਼ਰ ਮੇਰੇ ਤੇ ਕ੍ਰੋਧ ਆ, ਮੈਨੂੰ ਮਾਰ ਹੀ ਦੇਵੇ।
ਤੇ ਮਾਫ। ਹਾਂਜੀ।
ਹੈ ਨਾ? ਲੇਕਿਨ ਸਿਸਟਮ ਕੀ ਹੈ ਭਲਾ? ਉਹ ਸਾਨੂੰ ਮਾਰ ਨਹੀਂ ਰਿਹਾ, ਤੇ ਅਸੀਂ ਇਸੇ ਵਜ੍ਹਾ ਕਰਕੇ ਉਹਦੇ ਫਜ਼ਲ ਦਾ ਨਜਾਇਜ਼ ਫਾਇਦਾ ਉਠਾਉਂਦੇ ਹਾਂ। ਜਿਹਨੂੰ ਪਤਰਸ ਨੇ ਕਲੀਅਰ ਕਰਤਾ ਵੀ ਉਹ ਬੜੀ ਧੀਰਜ ਦੇ ਨਾਲ ਉਡੀਕ ਕਰਦਾ ਹੈ ਵੀ ਅਸੀਂ ਵੈਸੇ ਬਣ ਜਾਈਏ ਜੈਸਾ ਉਹ ਬਣਾਉਣਾ ਚਾਹੁੰਦਾ ਹੈ। ਸੋ ਇਸ ਉਹਦੀ ਗੁਣ ਨੂੰ, ਇਸ ਉਹਦੀ ਖੂਬੀ ਨੂੰ ਅਗਰ ਅਸੀਂ ਨਜਾਇਜ਼ ਤੌਰ ਦੇ ਉੱਤੇ ਇਸਤੇਮਾਲ ਕਰਦੇ ਹਾਂ, ਤੇ ਉਹਦੀ ਨਜ਼ਰ ਦੇ ਵਿੱਚ ਸਾਡੀ ਕਦਰੋ ਕੀਮਤ ਕੀ ਹੈ?
ਬਹੁਤ ਹੀ ਮਾੜੀ ਕਦਰ ਹੋ ਗਈ, ਮਤਲਬ ਜ਼ੀਰੋ ਹੀ ਹੋ ਗਏ ਫਿਰ ਤੇ।
ਤੇ ਹੁਣ ਜਿਹੜਾ ਸੇਵਕ ਕਹਿੰਦਾ ਵੀ ਉਹ ਤੇ ਫਜ਼ਲ ਦਾ ਖੁਦਾ ਆ, ਤੇ ਉਹ ਤੇ ਮਾਫੀ ਦਾ ਖਜ਼ਾਨਾ ਆ, ਤੇ ਉਹ ਮਾਫ ਕਰ ਦਿੰਦਾ ਆ, ਇਹ ਸੇਵਕ ਜਿਹੜਾ ਇਹੋ ਜਿਹਾ ਲਫ਼ਜ਼ ਇਸਤੇਮਾਲ ਕਰਦਾ ਆ, ਇਹ ਕਲੀਸਿਆ ਨੂੰ ਗੁਨਾਹ ਕਰਨ ਦਾ ਬਲ ਦੇ ਰਿਹਾ। ਜਦ ਕਿ ਸੇਵਕ ਕਾਹਦੇ ਲਈ ਠਹਿਰਾਇਆ? ਕਲੀਸਿਆ ਨੂੰ ਅਗਾਹ ਕਰੇ, ਤਾੜਨਾ ਕਰੇ, ਉਹਨੂੰ ਸਮਝਾਵੇ, ਉਹਦੇ ਅਨੁਗ੍ਰਹਿ ਦੀ ਕੀਮਤ ਸਮਝਾਵੇ, ਉਹਦੇ ਲਹੂ ਦੀ ਕੀਮਤ ਸਮਝਾਵੇ ਤੇ ਦੱਸੇ ਵੀ ਮੁੜ ਕੇ ਗੁਨਾਹ ਨਾ ਕਰੀਂ।
ਮੁੜ ਕੇ ਗੁਨਾਹ ਨਾ ਕਰਿਓ।
ਜਿਹੜਾ ਫਜ਼ਲ ਵਾਲਾ ਆਇਆ, ਉਹਨੇ ਕੀ ਕਿਹਾ ਸੀਗਾ? ਦੇਖ, ਤੂੰ ਆਪਣੀ ਮਾਂਦਗੀ ਤੋਂ ਛੁੱਟ ਗਈ ਹੈ। ਠੀਕ ਹੈ ਜੀ। ਵੇਖ, ਤੈਨੂੰ ਇਹਨਾਂ ਲੋਕਾਂ ਨੇ ਮਾਰਿਆ ਨਹੀਂ ਹੈ। ਜਗ੍ਹਾ ਜਗ੍ਹਾ ਦੇ ਉੱਤੇ ਪ੍ਰਭੂ ਯਿਸੂ ਮਸੀਹ ਕਹਿ ਰਿਹਾ, ਜਨਾਹਕਾਰ ਔਰਤ ਨੂੰ ਪੱਥਰ ਮਾਰਨ ਦੇ ਲਈ ਜਦੋਂ ਆਏ ਆ, ਤਾਂ ਉਹਨੇ ਕਿਹਾ, ਕਹਿੰਦਾ, ਵੇਖ, ਮੈਂ ਤੈਨੂੰ ਮਾਫ ਕਰ ਦਿੱਤਾ, ਪਰ ਫਿਰ ਗੁਨਾਹ ਨਾ ਕਰੀਂ।
ਫਿਰ ਗੁਨਾਹ ਨਾ ਕਰੀਂ, ਬਿਲਕੁਲ।
ਹੁਣ ਜਿਹਨੂੰ ਮੌਤ ਦੇ ਮੂੰਹ ਚੋਂ ਕੱਢ ਕੇ ਲਿਆਂਦਾ ਤੇ ਉਹਨੂੰ ਕਹਿ ਰਿਹਾ ਵੀ ਫਿਰ ਗੁਨਾਹ ਨਾ ਕਰੀਂ। ਮਤਲਬ ਉਹਦੀ ਜ਼ਿੰਦਗੀ ਦਾ ਆਖਰੀ ਦਿਨ ਹੀ ਸੀਗਾ।
ਉਹ ਤੇ ਮਾਰਨ ਵਾਸਤੇ ਤਿਆਰ ਬੈਠੇ ਸੀ, ਪੱਥਰ ਫੜੇ ਹੱਥਾਂ 'ਚ।
ਮਤਲਬ ਜੇ ਯਿਸੂ ਮਸੀਹ ਵਿੱਚ ਨਾ ਆਉਂਦਾ ਤੇ ਗਈ।
ਬਿਲਕੁਲ।
ਤੇ ਹੁਣ ਇਹ ਔਰਤ ਕੀ ਸੋਚੇ, ਅੱਛਾ, ਉਹਨੇ ਮੇਰੇ ਤੇ ਫਜ਼ਲ ਕਰ ਦਿੱਤਾ ਸੀਗਾ ਤੇ ਉਹ ਤੇ ਫਜ਼ਲ ਦਾ ਭਰਿਆ ਹੋਇਆ ਹੈਗਾ, ਤੇ ਚਲੋ ਇੱਕ ਅੱਧੀ ਵਾਰੀ ਫਿਰ ਕਰ ਲੈਂਦੇ ਹਾਂ।
ਹਾਂਜੀ, ਫੇਰ ਮਾਫੀ ਮੰਗ ਲਾਂਗੇ।
ਤੇ ਹੁਣ ਕੀ ਹੈ, ਹੁਣ ਮਾਰੇ ਤੇ ਨਾ ਉਹਨੂੰ ਭਾਵੇਂ, ਪਰ ਇੱਕ ਗੱਲ ਯਾਦ ਰੱਖਿਓ, ਤੇਰਾ ਪਾਪ ਲਿਖ ਲਿਆ ਗਿਆ ਏ।
ਬਿਲਕੁਲ।
ਮਾਫ ਨਹੀਂ ਹੋਇਆ, ਯਾਦ ਰੱਖਿਓ। ਹੁਣ ਮਾਫ ਨਹੀਂ ਹੋਇਆ, ਹੁਣ ਲਿਖ ਲਿਆ ਗਿਆ ਏ। ਹੁਣ ਤੇ ਧੀਰਜ ਦੇ ਨਾਲ ਸਬਰ ਕਰਦਾ ਵੀ ਵਾਪਸ ਆ ਜਾਵੇਂ, ਪਰ ਤੂੰ ਆਪਣਾ ਸਥਾਨ ਗਵਾ ਰਿਹਾ, ਜਗ੍ਹਾ ਆਪਣੀ ਗਵਾ ਰਿਹਾ, ਦਿਨ ਪ੍ਰਤੀ ਦਿਨ ਪਰਮੇਸ਼ਰ ਦੀ ਨਜ਼ਰ 'ਚ ਡਿੱਗਦਾ ਜਾ ਰਿਹਾ।
ਤੂੰ ਉਹਦੇ ਆਤਮਾ ਨੂੰ ਉਦਾਸ ਕੀਤਾ, ਤੂੰ ਉਹਦੇ ਆਤਮਾ ਨੂੰ ਨਿਰਾਸ਼ ਕੀਤਾ, ਤੇ ਇੱਕ ਸਮਾਂ ਐਸਾ ਆਇਆ ਵੀ ਉਹਦਾ ਆਤਮਾ ਬੁਝ ਗਿਆ।
ਛੱਡ ਕੇ ਵੀ ਚਲਾ ਜਾਏਗਾ।
ਤੇ ਉਸ ਤੋਂ ਬਾਅਦ ਆਖਰੀ ਟਾਈਮ ਕੀ ਹੈ? ਉਹ ਜਿਹੜਾ ਧੀਰਜ ਹੈ ਵੀ ਕਿਧਰੇ ਇਹ ਨਾ ਹੋਵੇ ਤੂੰ ਇਸੇ ਚੀਜ਼ ਦਾ ਨਜਾਇਜ਼ ਫਾਇਦਾ ਉਠਾਉਂਦਾ ਹੋਵੇਂ ਤੇ ਇੱਕ ਸਮਾਂ ਆਵੇ ਉਹ ਜਿਵੇਂ ਪਾਕ ਰੂਹ ਕਲਾਮ ਦਾ ਬੀਜ ਲੈ ਕੇ ਤੇਰੇ ਅੰਦਰ ਆਇਆ ਤੇ ਤੂੰ ਨਵਾਂ ਜਨਮ ਪਾਇਆ, ਕਿਤੇ ਇਹ ਨਾ ਹੋਵੇ ਉਹ ਜਿੱਦਾਂ ਲੈ ਕੇ ਆਇਆ ਸੀ ਨਾ ਕਲਾਮ ਦੇ ਬੀਜ ਨੂੰ ਤੇਰੇ ਅੰਦਰ, ਉਸੇ ਤਰ੍ਹਾਂ ਉਹਨੂੰ ਲੈ ਕੇ ਬਾਹਰ ਨਿਕਲ ਜਾਵੇ।
ਜੀ।
ਤੇ ਜਿੱਦਣ ਉਹ ਨਿਕਲ ਗਿਆ, ਫਜਰ ਦਾ ਜ਼ਮਾਨਾ ਜਮੂਨਾ ਤੇ ਭੁੱਲ ਜਾਈਂ।
ਚਲੋ, ਮੈਂ ਸਮਝਦਾ ਟਾਈਮ ਬੜਾ ਹੋ ਗਿਆ।
ਬਿਲਕੁਲ, ਬਿਲਕੁਲ, ਇਹਦੇ ਅਗਲੇ ਪਾਰਟ 'ਚ ਆਪਾਂ
ਇਹਦਾ ਅਗਲੇ ਪਾਰਟ 'ਚ ਇਹਨੂੰ ਸ਼ੁਰੂ ਕਰਦੇ ਹਾਂ। ਉਹ ਗੱਲ ਉਹੀ ਏ, ਪਹਿਲੇ ਵੀ ਜਿੱਦਣ ਅਸੀਂ ਇੱਕ ਗੱਲ ਕੀਤੀ ਸੀ ਕਿ ਅੱਜ ਕੱਲ੍ਹ ਅਸੀਂ ਜ਼ਿਆਦਾ ਟੌਪਿਕ ਤੇ ਨਹੀਂ ਗੌਰ ਕਰਦੇ।
ਜੀ ਜੀ, ਜੀ, ਜੀ।
ਅਸੀਂ ਗੱਲ ਕਰਦੇ ਹਾਂ ਜਿਹਦੇ ਵਿੱਚੋਂ ਅਸੀਂ ਉਮੀਦ ਕਰਦੇ ਹਾਂ ਕਿ ਅਗਲਾ ਬੰਦਾ ਕੋਈ ਸਮਝ ਜਾਵੇ, ਕੋਈ ਸਿੱਖ ਕੇ ਜਾਵੇ।
ਦੇਖੋ, ਸਾਡੇ ਚਰਚਾ ਕਰਨ ਦਾ ਮਤਲਬ ਇਹ ਹੁੰਦਾ ਹੈ, ਜਦੋਂ ਅਸੀਂ ਸਬਜੈਕਟਾਂ ਸਬਜੈਕਟਾਂ ਦੇ ਚੱਕਰਾਂ 'ਚ ਜ਼ਿਆਦਾ ਪੈਂਦੇ ਨਾ, ਉਦੋਂ ਅਸੀਂ ਆਪਣੇ ਆਪ ਨੂੰ ਲੋਕਾਂ ਨੂੰ ਇੱਕ ਗਿਆਨਵਾਨ ਕਰਕੇ ਦੱਸਣਾ ਚਾਹੁੰਦੇ ਹਾਂ ਵੀ ਮੈਨੂੰ ਬੜਾ ਤਜਰਬਾ ਆ। ਗੱਲ ਤੇ ਹੈਗੀ ਆ ਵੀ ਕਿਸੇ ਨੂੰ ਪਰਮੇਸ਼ਵਰ ਦੀ ਕੋਈ ਗੱਲ ਸਮਝ ਆ ਜਾਵੇ।
ਜੀ।
ਇਹ ਵਿਸ਼ੇ ਦੇ ਵਿੱਚ ਹੀ ਚੱਲਦਾ ਪਿਆ ਹੈ ਪ੍ਰੋਗਰਾਮ, ਲੇਕਿਨ ਵਿਸ਼ੇ ਨੂੰ ਪੂਰਾ ਕਰਨ ਦੇ ਲਈ ਅਸੀਂ ਬੜਾ ਕੁਝ ਮਟੀਰੀਅਲ ਇਕੱਠਾ ਕਰਕੇ ਲਿਆਂਦਾ।
ਹਾਂਜੀ।
ਤਾਂ ਕਿ ਉਹ ਜਿਹੜੀ ਗੱਲ ਹੈ ਨਾ, ਮੰਗੋ ਤਾਂ ਮਿਲੇਗਾ ਜਿਹੜਾ ਹੈ।
ਹਾਂਜੀ, ਹਾਂਜੀ।
ਗੱਲ ਇੱਥੋਂ ਚੱਲੀ ਨਾ ਵੀ ਲੋਕੀ ਕਹਿੰਦੇ ਆ ਵੀ ਇਹ ਮੰਗਣ ਦੇ ਤੋਂ ਭਾਵ ਕੀ ਆ, ਤੇ ਫਿਰ ਮਤਲਬ ਲੋਕੀ ਇਹਦੇ ਤੇ ਤਰ੍ਹਾਂ ਤਰ੍ਹਾਂ ਦੀਆਂ, ਅੱਗੇ ਤੁਹਾਨੂੰ ਵੀ ਕਈਆਂ ਨੇ ਕਿਹਾ ਹੋਣਾ।
ਅਗਲੇ ਪਾਰਟ 'ਚ ਮੈਂ ਦੱਸਣਾ ਫਿਰ ਤੁਹਾਨੂੰ। ਹਾਂਜੀ।
ਬਿਲਕੁਲ।
ਚਲੋ ਜੀ, ਅਸੀਂ ਚਾਹਵਾਂਗੇ ਕਿ ਆਪਣੇ ਪਿਆਰਿਆਂ ਵਾਸਤੇ ਦੁਆ ਕੀਤੀ ਜਾਵੇ।
ਪਿਆਰੇ ਖੁਦਾਵੰਦ ਖੁਦਾ, ਤੇਰੇ ਸ਼ੁਕਰਗੁਜ਼ਾਰ ਹਾਂ ਤੇਰੀ ਦਇਆ ਔਰ ਤੇਰੀ ਮੁਹੱਬਤ ਦੇ ਵਾਸਤੇ। ਪਿਆਰੇ ਪ੍ਰਭੂ, ਜੋ ਵੀ ਇਸ ਖੁਦਾਵੰਦ ਖੁਦਾ ਵਿਸ਼ੇ ਨੂੰ ਸੁਣੇ, ਪਿਆਰੇ ਖੁਦਾਵੰਦ, ਜੋ ਵੀ ਗੱਲਾਂ ਬਾਤਾਂ ਅਸੀਂ ਤੇਰੇ ਕਲਾਮ ਦੀਆਂ ਐਗਜ਼ੈਂਪਲਾਂ ਦੇ ਨਾਲ ਖੁਦਾਵੰਦ ਖੁਦਾ ਪੇਸ਼ ਕੀਤੀਆਂ ਤੇਰੇ ਫਜ਼ਲ 'ਚ ਰਹਿ ਕੇ, ਉਹ ਹਰੇਕ ਜ਼ਿੰਦਗੀ ਦੇ ਲਈ ਇੱਕ ਵੱਡੀ ਆਸ਼ੀਸ਼ ਔਰ ਬਰਕਤ ਦਾ ਕਾਰਨ ਹੋਵੇ, ਨਾ ਕਿ ਉਹਦੇ ਨਿਆਂ ਦਾ। ਸੋ ਕਿਰਪਾ ਕਰੋ, ਆਉਣ ਵਾਲੇ ਸਾਰੇ ਸਮੇਂ ਨੂੰ ਤੁਹਾਡੇ ਮੁਬਾਰਕ ਹੱਥਾਂ ਦਿੰਦੇ ਹਾਂ, ਤੁਹਾਡੀ ਰਹਿਮਤ ਨੂੰ ਮੰਗਦੇ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਆਮੀਨ।